ਨਾ ਤੁਹਾਡੀ ਧੌਣ ਚੋਂ ਕਿਲਾ ਕੱਢਣਾ ਲਾ ਲਓ ਜੋਰ ਜੇ ਤੁਹਾਡੇ ਤੋਂ ਲੱਗਦਾ ਜਿਹੜੇ ਕਿੱਲੇ ਦੇ ਸਿਰ ਤੇ ਤੁਸੀਂ ਤਿੰਗੜਦੇ ਹੋ ਨਾ ਉਹ ਕਿਲਾ ਤੁਹਾਡੀ ਧੌਣ ਚੋਂ ਹੁਣ ਕੱਢਣਾ ਜਿਵੇਂ ਕਹਿੰਦੇ ਹੁੰਦੇ ਆ ਨਾ ਕਹਿੰਦੇ ਕਟਾ ਤਿੰਗੜ ਦਾ ਕਿੱਲੇ ਦੇ ਜੋਰ ਤੇ ਦੇ ਤੁਸੀਂ ਜਿਹਦੇ ਸਿਰ ਤੇ ਤਿੰਗੜਦੇ ਹੋ ਉਹ ਤਿੰਗੜ ਨਹੀਂ ਹਟਾਉਣਾ ਤੇ ਜੇ ਦਮ ਹੈਗਾ ਤੇ ਧੌਣ ਤੋਂ ਤੂਤਲਾ ਹਿੱਸਾ ਹੈਗਾ ਨਾ ਤੁਹਾਡੇ ਮੇਰਾ ਮਤਲਬ ਸਿਰਾਂ ਵਾਲੇ ਹੈਗੇ ਹੋ ਤਾਂ ਫਿਰ ਕਮੈਂਟ ਕਰਕੇ ਦੱਸ ਦਿਓ ਜੇ ਦਮ ਹੈਗਾ ਤੇ ਜੇ ਪਹਿਲੀ ਤੁਹਾਡੀ ਧੌਣ ਚੋਂ ਕਿਲਾ ਨਿਕਲਿਆ ਆਇਆ ਫਿਰ ਸਤਿ ਸ਼੍ਰੀ ਅਕਾਲ ਆ ਧੌਣ ਦੇ ਕਿੱਲੇ ਦੇ ਸਿਰ ਤੇ ਤੁਸੀਂ ਦਿੱਲੀ ਵਾਲੀ ਜੰਗ ਜਿੱਤ ਕੇ ਆਏ ਹੋ ਅਗਲੇ ਨੇ ਵੀ ਸਮਝ ਲਿਆ ਇਹਨੇ ਦੀ ਧੌਣ 'ਚ ਕਿਲਾ ਕਿਹੜਾ ਛੁੱਡੀ ਜ਼ਮੀਨ ਵਾਲਾ ਕਿਲਾ ਤੇ ਉਹ ਕਿੱਲੇ ਹੁਣ ਤੁਹਾਡੇ ਕੀ ਹੱਥਾਂ 'ਚੋਂ ਖੋਹਨੇ ਆ ਕਿਉਂਕਿ ਇਸੇ ਸਿਰ ਤੇ ਤੁਸੀਂ ਕੀ ਦਿੱਲੀ ਜਾ ਕੇ ਮੱਥਾ ਲਾਇਆ ਇਸੇ ਦੇ ਸਿਰ ਤੇ ਤੁਸੀਂ ਕੀ ਸਰਕਾਰਾਂ ਦੇ ਨਾਲ ਖੈਪੜ ਤੇ ਹੋ ਇਸੇ ਦੇ ਸਿਰ ਤੇ ਤੁਸੀਂ ਕੀ ਇਨਕਲਾਬ ਨਵਾਂ ਖੜਾ ਕਰ ਲੈਨੇ ਹੋ ਇਸੇ ਕਰਕੇ ਤੁਹਾਡੀ ਇਹ ਧੌਣ ਦੇ ਕਿੱਲੇ ਕੱਢਨੇ ਆ ਤੇ ਜ਼ਮੀਨ ਵਾਲੇ ਕਿੱਲੇ ਤੁਹਾਡੇ ਕੋਲੋਂ ਜਦੋਂ ਖੋਹ ਲੈਣਾ ਲੜੋਂਗੇ ਕਿੱਥੇ ਖੜ ਕੇ ਜਦੋਂ ਅਗਲੇ ਨੇ ਵੱਡੇ ਹਾਈਵੇ ਟਪਾਏ ਆ ਨਾ ਪਰ ਅਸੀਂ ਰੇਟ ਪਿੱਛੇ ਤਾਂ ਲੜਾਈ ਲੜੇ ਆ ਪਰ ਇਸ ਸਵੈਮਾਨ ਪਿੱਛੇ ਲੜਾਈ ਨਹੀਂ ਲੜੇ ਕਿਉਂਕਿ ਸਾਡੇ ਉਦੋਂ ਵੀ ਧੌਣ ਦੇ ਕਿੱਲੇ ਕੀਆ ਕੱਢਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਸੀ ਉਹ ਅੱਗਲੇ ਕਾਮਯਾਬ ਹੋਏ ਆ ਤੇ ਉਹਨਾਂ ਨੂੰ ਪਤਾ ਵੀ ਹੈਗਾ ਕਿ ਇਹ ਤਿੰਗੜ ਦੇ ਕੀਆ ਕੱਲੀ ਆ ਆਪਦੀ ਜ਼ਮੀਨ ਦੇ ਸਿਰ ਤੇ ਆ ਮੈਨੂੰ ਐਂ ਦੱਸ ਦਿਓ ਕੋਈ ਮੁਲਾਜ਼ਮ ਲੜ ਸਕਦਾ ਕੋਈ ਮਜ਼ਦੂਰ ਲੜ ਸਕਦਾ ਕੋਈ ਦੁਕਾਨਦਾਰ ਲੜ ਸਕਦਾ ਕੋਈ ਫੈਕਟਰੀ ਵਾਲਾ ਲੜ ਸਕਦਾ ਲੜ ਕੌਣ ਸਕਦਾ ਓਏ ਤੂੰ ਸੀ ਕੱਲੇ ਲੜ ਸਕਦੇ ਹੋ ਜਿਨ੍ਹਾਂ ਕੋਲੇ ਕੀ ਆ ਧੌਣ ਚ ਕਿੱਲੇ ਹੈਗੇ ਆ ਜਿਨ੍ਹਾਂ ਦੇ ਹਲਾਂ ਦੇ ਥੱਲੇ ਅਜੇ ਕਿੱਲੇ ਹੈਗੇ ਆ ਮੇਰਾ ਮਤਲਬ ਜਿਨ੍ਹਾਂ ਕੋਲੇ ਜ਼ਮੀਨ ਬਚੀ ਆ ਪੂਰੀ ਦੁਨੀਆ ਦੇ ਵਿੱਚ ਕਾਰਪੋਰੇਟਾਂ ਨੇ ਆਪਣੀ ਮਨਮਰਜ਼ੀ ਕੀਤੀ ਆ ਪਰ ਜਦੋਂ ਤੁਹਾਡੇ ਤੇ ਆ ਕੇ ਕਾਰਪੋਰੇਟ ਕੀ ਸਵਾਰ ਹੋਣ ਲੱਗਿਆ ਨਾ ਤੁਸੀਂ ਅੱਖਾਂ ਵੀ ਦਿਖਾਈਆਂ ਤੇ ਤੁਸੀਂ ਤਿੰਗੜ ਕੇ ਵੀ ਦਿਖਾਇਆ ਇਸੇ ਤਿੰਗੜ ਪੁਣੇ ਨੂੰ ਕੀ ਅਗਲੇ ਨੇ ਖਤਮ ਕਰਨਾ ਤੇ ਯਾਦ ਕਰੋ ਤੁਹਾਡਾ ਇਤਿਹਾਸ ਹੁਣ ਬੰਦਾਭਾਦਰ ਨੇ ਜਿਹੜਾ ਮੰਤਰ ਆ ਕੇ ਪੰਜਾਬ 'ਚ ਪੜਿਆ ਸੀ ਨਾ ਜਿਹਦੇ ਸਿਰ ਤੇ ਕੀ ਮੈਂ ਕਹਣਾ ਤੁਹਾਨੂੰ ਹੱਕ ਲੈ ਕੇ ਦਿੱਤੇ ਜੋ ਉਹੀ ਮੰਤਰ ਅਗਲੇ ਪੁੱਠਾ ਪੜਨ ਲੱਗੇ ਆ ਬੰਦਾਭਾਦਰ ਨੇ ਆ ਕੇ ਕੀਤਾ ਕਿਸੇ ਅੱਜ ਵੀ ਕਹਿੰਦਾ ਕਿ ਬੰਦਾਭਾਦਰ ਜੀ ਨੇ ਸਾਨੂੰ ਕੀ ਜ਼ਮੀਨਾਂ ਦੇ ਹੱਕ ਦਿਵਾਏ ਜਿਹੜੇ ਮੁਜਾਰੇ ਸੀਗੇ ਜਿਹੜੇ ਕੀ ਆ ਉਦੋਂ ਜ਼ਗੀਰਦਾਰਾਂ ਦੇ ਗੁਲਾਮ ਹੋ ਕੇ ਖੇਤੀ ਕਰਦੇ ਸੀ ਪਹਿਲਾਂ ਕਿ ਉਹਨਾਂ ਨੂੰ ਜ਼ਮੀਨ ਦੇ ਹੱਕ ਦਿਵਾਏ ਕਿਉਂਕਿ ਬੰਦਾ ਬਹਾਦਰ ਨੇ ਇੱਕ ਗੱਲ ਸਮਝ ਲਈ ਸੀ ਵੀ ਜੇ ਲੋਕਾਂ ਨੂੰ ਲੜਨ ਵਾਸਤੇ ਤਿਆਰ ਕਰਨਾ ਤਾਂ ਪਹਿਲਾਂ ਇਹਨਾਂ ਨੂੰ ਆਤਮ ਨਿਰਭਰ ਬਣਾਉਣਾ ਆਪੂ ਮੇਰਾ ਮਤਲਬ ਕੀ ਇਹਨਾਂ ਦੇ ਕਿੱਲੇ ਧੌਣ ਦੇ ਵਿੱਚ ਕੀ ਆ ਖੜੇ ਕਰਨੇ ਪੈਣਗੇ ਇਹਨਾਂ ਨੂੰ ਧੌਣਾ ਚੱਕਣ ਜੋ ਕੇ ਕਰਨਾ ਪਊਗਾ ਤੇ ਬੰਦਾ ਬਹਾਦਰ ਜੀ ਨੇ ਮਰਦਾ ਕੌਮ ਤੇ ਜਾਣ ਕਦੇ ਸਿਰ ਤੇ ਪਾਈ ਸੀ ਇਹਨਾਂ ਜ਼ਮੀਨਾਂ ਦੇ ਸਿਰ ਤੇ ਪਾਈ ਸੀ ਉਹ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਤਾ ਸੀ ਜਿਹਦੇ ਕਰਕੇ ਫਿਰ ਤੁਸੀਂ ਲੜਾਈ ਲੜਨ ਵਾਸਤੇ ਤਿਆਰ ਹੋਏ ਤੇ ਆਪ ਦਾ ਰਾਜ ਕਾਇਮ ਕੀਤਾ ਸੀ ਉਹੀ ਮੰਤਰ ਨੂੰ ਹੁਣ ਪੁੱਠਾ ਪੜਿਆ ਜਾ ਰਿਹਾ ਮੰਨ ਲੇ ਕਿ ਜੌਂਦੀ ਕੌਮ ਨੂੰ ਹੁਣ ਮਾਰਨ ਦੀ ਕੋਸ਼ਿਸ਼ ਕਿਵੇਂ ਕੀਤੀ ਜਾ ਰਹੀ ਹੈ ਜ਼ਮੀਨਾਂ ਕਦੇ ਵਾਪਸ ਲੈ ਲਓ ਫਿਰ ਲੜਨਾ ਕਾਦੇ ਸਿਰ ਤੇ ਆ ਫਿਰ ਤਾਂ ਟਿਫਨ ਲੈ ਕੇ ਆਪਾਂ ਕੀ ਆ ਜਾਇਆ ਕਰਾਂਗੇ ਵੱਡੇ ਹੋਟਲਾਂ ਦੇ ਬਾਹਰ ਖੜ ਕੇ ਸਲੂਟ ਮਾਰਿਆ ਕਰਾਂਗੇ ਰੰਗ ਬਰੰਗੀਆਂ ਪੱਕਾ ਬਨ ਕੇ ਜਾਂ ਫਿਰ ਵੇਅਰ ਹਾਊਸਾਂ ਦੇ ਵਿੱਚ ਕੀ ਆ ਰਾਤ ਨੂੰ ਚੌਕੀਦਾਰਾ ਕਰ ਲਿਆ ਕਰਾਂਗੇ ਤੇ ਜਿਹੜਾ ਬੰਦਾ ਕਿ ਕਿਸੇ ਦੇ ਮੂੰਹ ਕੰਨੀ ਝਾਕਦਾ ਦਿਹਾੜੀ ਕਰਦਾ ਉਹ ਬੰਦਾ ਉਹਦੇ ਹਾਕਾ ਖਾਤਰ ਲੜਨ ਯੋਗ ਆ ਹੈ ਨਹੀਂ ਬਥੇਰੇ ਹੋਰ ਸੂਬਿਆਂ ਨੇ ਜ਼ੋਰ ਲਾ ਕੇ ਦੇਖ ਲਿਆ ਮੂੰਹਾਂ 'ਚ ਚੂਹੇ ਪਾ ਪਾ ਕੇ ਆ ਕੇ ਦਿੱਲੀ ਜੰਤਰ ਮੰਤਰ ਔਰ ਉਹਨਾਂ ਦੀ ਢੱਕਾ ਨਹੀਂ ਸੁਣੀ ਗਈ ਥੋੜੀ ਕਿਉਂ ਸੁਣੀ ਗਈ ਸੀ ਕਿਉਂਕਿ ਤੁਹਾਡੇ ਕੋਲੇ ਕਿਲਾ ਸੀ ਉਹ ਜਿਹਦੇ ਸਿਰ ਤੇ ਤੁਸੀਂ ਤਿੰਗੜਦੇ ਸੀ ਤੇ ਉਸ ਕਿੱਲੇ ਨੂੰ ਅੱਜ ਅਗਰੇ ਕੀ ਖੁਰਲੀ ਬੈਠਿਆ ਪਾਸਿਆਂ ਤੋਂ ਕੀ ਪੋਲ ਪਾਈ ਬੈਠਿਆ ਸਿਰਫ ਪੱਟਣਾ ਬਾਕੀ ਆ ਜਿਆਦਾ ਫਿਰ ਜਿਹੜੀ ਪੋਲ ਪਾਈ ਆ ਨਾ ਡਲੇ ਚੱਕ ਲੋ ਉਹਨਾਂ ਦੇ ਵਿੱਚ ਡਲੇ ਪਾ ਕੇ ਹੁਣ ਸਮਾਰ ਕੇ ਕੁੱਟ ਲਿਓ ਕਿੱਲੇ ਨੂੰ ਜੇ ਕਿਲਾ ਪੱਟਿਆ ਗਿਆ ਤਾਂ ਫਿਰ ਤੁਹਾਡੇ ਪੈਰ ਕਿਤੇ ਨਹੀਂ ਲੱਗਣੇ ਹੁਣ ਜੇ ਲੜਨ ਦਾ ਮਾਦਾ ਰੱਖਦੇ ਹੋ ਨਾ ਜਿਵੇਂ ਅਗਲੇ ਟਾਈਮ ਬੰਦਦੇ ਆ ਨਾ ਆਪਾਂ ਵੀ ਟਾਈਮ ਬੰਨਣਾ ਇਹਨਾਂ ਦੇ ਨਾਲ ਬੜੀ ਛੇਤੀ ਟਾਈਮ ਬੰਨਾਂਗੇ ਤੇ ਸਾਥ ਦੇ ਦਿਓ ਟਾਈ ਬਨ ਕੇ ਲੜਾਈ ਲੜਾਂਗੇ ਇਹਨਾਂ ਦੇ ਨਾਲ ਪਰ ਲੜਾਈ ਦਲੀਲ ਦੀ ਹੋਣੀ ਆ ਜਿਹਦੇ ਵਿੱਚ ਕੀ ਆ ਦਲੀਲ ਦੇ ਨਾਲ ਇਹਨਾਂ ਨੂੰ ਢਾਉਣਾ ਉਹਦੇ ਬਾਅਦੇ ਥੋੜੇ ਸਾਥ ਦੀ ਲੋੜ ਐ ਇਸ ਕਰਕੇ ਇਸ ਕਰਕੇ ਅੱਜ ਵਾਲੀ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ ਲੜਨ ਦਾ ਮਾਤਰਾ ਰੱਖਦੇ ਹੋ ਤੇ ਬੜੀ ਛੇਤੀ ਇਹਨਾਂ ਨਾਲ ਟਾਈ ਬਨਣਾ ਕਿਉਂਕਿ ਟਾਈ ਬਨਣ ਦਾ ਇਹਨਾਂ ਨੂੰ ਬੜਾ ਸ਼ੌਂਕ ਆ ਟਾਈ ਬਨ ਕੇ ਫਿਰ ਕੁਰਸੀਆਂ ਲਾਵਾਂਗੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਉੱਥੇ ਸੱਦਿਆ ਜਾਊਗਾ ਤੇ ਉਹ ਧਰ ਵੀ ਸੱਦੀ ਜਾਊ ਜਿਹੜੀ ਸਾਡੇ ਇਸ ਦੀ ਲੜਾਈ ਪਹਿਲਾਂ ਲੜਦੀ ਰਹੀ ਆ ਮੇਰਾ ਮਤਲਬ ਕਿਸਾਨ ਜਿਤੇ ਬੰਦਿਆਂ ਤੋਂ ਪਰ ਕਿਤੇ ਨਾ ਕਿਤੇ ਬੇਪਰੋਸ ਕੀ ਉਹਨ ਹਕੂਮਤਾਂ ਨੇ ਲਿਆਂਦੀ ਆ ਇਹ ਹਕੂਮਤਾਂ ਕਰਕੇ ਬੇਪਰੋਸਗੀ ਪੈਦਾ ਹੋਈ ਆ ਇਹਨਾਂ ਨੇ ਵੀ ਕਮਜ਼ੋਰ ਕੜੀਆਂ ਜਿਹੜੀਆਂ ਸੀਗੀਆਂ ਨਾ ਸਾਡੇ ਚੋਂ ਕਮਜ਼ੋਰ ਕੜੀਆਂ ਕੱਢ ਲੀਆਂ ਮੇਰਾ ਮਤਲਬ ਚੰਦ ਕ ਬਕਾਉ ਬੰਦਿਆਂ ਦੇ ਕਰਕੇ ਕੀ ਆ ਮੈਂ ਕਹਿੰਦਾ ਸਾਡੇ ਕਿਸਾਨ ਜਿਹੜੇ ਹੈਗੇ ਆ ਆਗੂ ਸੀ ਉਹ ਭਰੋਸਾ ਗਵਾਈ ਬੈਠੇ ਆ ਪਰ ਇਹ ਭਰੋਸਾ ਦੁਆਰੇ ਕਾਇਮ ਕਰਨਾ ਪੈਣਾ ਸਾਨੂੰ ਇਹ ਸਾਡੀ ਵੀ ਮਜਬੂਰੀ ਆ ਤੇ ਉਹਨਾਂ ਲਈ ਇਹ ਜ਼ਰੂਰੀ ਆ ਤੇ ਹੁਣ ਲਗਾਤਾਰ ਤੁਹਾਨੂੰ 5-7 ਦਿਨ ਇਸੇ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਦੋਸਤੋ ਗੱਲ ਕਰਕੇ ਟਾਈਮ ਬੰਨਣਾ ਅਗਲਿਆਂ ਦੇ ਨਾਲ ਜਿਵੇਂ ਉਹ ਟਾਈਮ ਬੰਨਦੇ ਆ ਨਾ ਉਹ ਟਾਈਮ ਬੰਨਦੇ ਆ ਆਪਦੇ ਦੁਸ਼ਮਣਾਂ ਦੇ ਨਾਲ ਮੈਨਾਂ ਉਹ ਸਿਆਸੀ ਲੋਕ ਜਿਹੜੇ ਉਹਦੇ ਵਿਰੋਧੀ ਆ ਉਹਨਾਂ ਨੂੰ ਟਾਈਮ ਦੇ ਕੇ ਕੁਰਸੀਆਂ ਲਾ ਕੇ ਬਹਿ ਜਾਂਦੇ ਆ ਪਰ ਆਪਾਂ ਇਹਨਾਂ ਦੇ ਨਾਲ ਟਾਈਮ ਬੰਨਣਾ ਕਿਉਂਕਿ ਸਾਡੇ ਸਭ ਤੋਂ ਵੱਡੇ ਵਿਰੋਧੀ ਇਹ ਸਿਆਸੀ ਜਮਾਤ ਆ ਇਹ ਸਿਆਸੀ ਜਮਾਤ ਨੂੰ ਸਦਨਾਂ ਦੇ ਜਿਹੜੇ ਇਸ ਪਾਲਸੀਆਂ ਦੇ ਪੱਖ ਦੇ ਵਿੱਚ ਆਇਆ ਹੈਗਾ ਲੈਂਡ ਪੂਲਿੰਗ ਪਾਲਸੀ ਦੇ ਉਹਨਾਂ ਸਾਰਿਆਂ ਨੂੰ ਸਦਕੇ ਕੁਰਸੀਆਂ ਲਾ ਕੇ ਬਿਠਾਉਣੇ ਆ ਤੇ ਸਵਾਲ ਕਰਨੇ ਆ ਇਹਦੀ ਟਾਪ ਲਗਾਉਣੀ ਆ ਵਿਚਾਰਾਂ ਦੀ ਲੜਾਈ ਜੇ ਅਸੀਂ ਜਿੱਤ ਗਏ ਤਾਂ ਸਾਨੂੰ ਅਗਲੀ ਲੜਾਈ ਲੜਨ ਦੀ ਲੋੜ ਨਹੀਂ ਪੈਣੀ ਆਓ ਫਿਰ ਇਹਨਾਂ ਦੇ ਨੈਰੇਟਿਵ ਨੂੰ ਗਿਆ ਪੁੱਠਾ ਗੇੜਾ ਦੇਣ ਦੇ ਵਾਸਤੇ ਆਪਾਂ ਆਪਦਾ ਨੈਰੇਟਿਵ ਖੜੀ ਕਰੀਏ ਜਿਹੜਾ ਸਾਡਾ ਪਹਿਰਾਵਾ ਸਾਡੀ ਬੋਲੀ ਸਾਡਾ ਸੱਭਿਆਚਾਰ ਤੇ ਸਭ ਤੋਂ ਵੱਡੀ ਕੀਆ ਸਾਡੀ ਜ਼ਮੀਨ ਜਿਹੜਾ ਸਾਡੀ ਧੌਣ ਦਾ ਕਿਲਾ ਜਿਹਦੇ ਸਿਰ ਤੇ ਅਸੀਂ ਧੌਣ ਚੱਕਣ ਜੋਗੇ ਹੈਗੇ ਆ ਉਹਨੂੰ ਬਚਾ ਸੇ